ਉੱਥੇ ਸਮਾਂ ਪੂਰਾ ਦੇਣਾ ਚਾਹੀਦਾ। ਇਹ ਵੀ ਆਪਾਂ ਕਹਿ ਦਿੰਦੇ ਹਾਂ ਬੱਚੇ ਪੜ੍ਹੇ ਲਿਖੇ ਨੇ, ਕੋਈ ਸਿੱਖਿਆ ਦੇਣ ਦੀ ਲੋੜ ਨਹੀਂ। ਆਪਾਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਸਿਆਣੇ ਹੋਈਏ, ਝਗੜਦੇ ਤੇ ਆਪਾਂ ਹੀ ਆ ਨਾ ਘਰਾਂ 'ਚ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਹਰ ਦਾ ਤਾਂ ਕੋਈ ਆ ਕੇ ਨਹੀਂ ਨਾ ਲੜਦਾ। ਕਿੰਨੇ ਵੀ ਸਿਆਣੇ ਹੋ ਜਾਈਏ, ਪਰ ਜੋ ਗੁਰੂ ਘਰ ਵੱਲੋਂ ਉਪਦੇਸ਼ ਹੁੰਦਾ ਹੈ ਨਾ, ਉਹ ਸਾਡੀ ਸਿਆਣਪ ਤੋਂ ਉੱਪਰ ਹੁੰਦਾ। ਉਸ ਨੂੰ ਝੋਲੀ ਪਵਾਉਣਾ, ਗ੍ਰਸਤ ਜੀਵਨ ਵਿੱਚ ਪੈਰ ਪਾਣਾ, ਪਰ ਗ੍ਰਸਤ ਨੂੰ ਪਹਿਲਾਂ ਸਮਝਣ ਦੀ ਲੋੜ ਹੈ ਗ੍ਰਸਤ ਹੈ ਕੀ। ਨਹੀਂ ਤੇ ਬਹੁਤੇ ਆਪਾਂ ਦੇਖਦੇ ਹੀ ਆ, ਘਰ ਦੇ ਬਾਹਰ ਤੇ ਲਿਖਿਆ ਹੁੰਦਾ ਸ਼ਾਂਤੀ ਨਿਵਾਸ, ਪਰ ਅੰਦਰ ਸ਼ਾਂਤੀ ਕੋਈ ਨਹੀਂ ਹੁੰਦੀ। ਕਿਸੇ ਨੇ ਬੜੇ ਸ਼ੌਕ ਨਾਲ ਲਿਖਿਆ ਹੁੰਦਾ ਸੁੱਖ ਸਹਿਜ ਨਿਵਾਸ ਜਾਂ ਸੁੱਖ ਵਿਲਾ, ਸੁੱਖ ਕਿਤੇ ਤੇ ਪਤਾ ਹੀ ਨਹੀਂ। ਤੇ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਆ ਨਾ, ਮੀਆਂ ਬੀਬੀ, ਸਾਰਿਆਂ ਦੀ ਗੱਲ ਨਹੀਂ, ਜਿਹੜੇ ਲੜਦੇ ਨੇ ਉਹਨਾਂ ਦੀ ਗੱਲ ਕਰ ਰਹੇ ਹਾਂ। ਘਰੋਂ ਪਹਿਲਾਂ ਲੜ ਕੇ ਤਿਆਰ ਹੋਣਾ, ਫਿਰ ਤੁਰਨਾ ਤੇ ਕਹਿਣਾ, ਉੱਥੇ ਜਾ ਕੇ ਮੂੰਹ ਨਾ ਬਣਾ ਕੇ ਰੱਖਣਾ। ਆਖੋ ਸਤਿਨਾਮ ਸ੍ਰੀ। ਪਹੁੰਚ ਗਏ ਤੇ ਕਈ ਵਾਰੀ ਲੜਦੇ ਲੜਦੇ ਹੀ ਗੱਡੀ 'ਚ ਉਤਰਦੇ ਆ। ਔਰ ਜਿਨ੍ਹਾਂ ਦੇ ਜਾਣਾ ਸਾਹਮਣੇ ਹੁੰਦੇ ਨੇ ਨਾ, ਉਸ ਵੇਲੇ ਫਿਰ ਨਕਲੀ ਹਾਸਾ ਹੱਸਦੇ ਆ, ਹਾਲਾਂਕਿ ਖਿੱਚ ਖਿੱਚ ਕੇ ਗੱਡੀ 'ਚੋਂ ਬਾਹਰ ਨਿਕਲੇ ਆ ਲੜ ਲੜ ਕੇ। ਫੰਕਸ਼ਨ ਹੋ ਗਿਆ, ਸਾਰਾ ਕੁਝ ਹੋ ਗਿਆ, ਹੱਸਦੇ ਹੱਸਦੇ ਆਏ। ਦੇਖਣ ਵਾਲਾ ਕਹਿੰਦਾ ਯਾਰ ਇਹਨਾਂ ਵਰਗਾ ਪਿਆਰ ਤੇ ਕਿਸੇ ਦਾ ਹੋਣਾ ਹੀ ਨਹੀਂ। ਘਰ ਪਹੁੰਚਦੇ ਨਾ, ਫਿਰ ਘਰ ਵਾਲੀ ਦਾ ਮੂੰਹ ਇੱਕ ਪਾਸੇ ਤੇ ਬੰਦੇ ਦਾ ਦੂਸਰੇ ਪਾਸੇ, ਪਰਸ ਵਗਾ ਕੇ ਉੱਧਰ ਮਾਰਨਾ, ਜੋ ਸਮਾਨ ਮਿਲਿਆ ਉਹ ਵੀ ਉਸ ਪਾਸੇ ਸੁੱਟ ਦੇਣਾ। ਪਤੀ ਪਤਨੀ ਤੇ ਬਣ ਗਏ, ਪਰ ਪਤੀ ਪਤਨੀ ਦਾ ਰਿਸ਼ਤਾ ਕੀ ਹੈ, ਪਿਆਰ ਕੀ ਹੈ, ਉਹ ਜਾਣਿਆ ਹੀ ਨਹੀਂ। ਉਪਦੇਸ਼ ਸਾਰਿਆਂ ਵਾਸਤੇ ਹੁੰਦਾ ਹੈ, ਅਸੀਂ ਵੀ ਤੁਹਾਡੇ ਨਾਲ ਹੀ ਹਾਂ, ਕਿਉਂਕਿ ਅਸੀਂ ਵੀ ਗ੍ਰਸਤੀ ਹਾਂ। ਕਈ ਬੁੱਢੇ ਹੋ ਜਾਂਦੇ ਆ ਪਤੀ ਪਤਨੀ, ਪਰ ਬੋਲਣਾ ਫਿਰ ਵੀ ਨਹੀਂ ਆਉਂਦਾ, ਲੜਾਈ ਝਗੜਾ ਹੀ ਨਹੀਂ ਮੁੱਕਦਾ। ਇੱਕ ਦੂਸਰੇ ਨੂੰ ਉਹ ਪੈਂਦੇ ਨੇ ਜਿਵੇਂ ਨਾ ਵੱਢ ਕੇ ਖਾ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੁਣ ਕੇ ਥੋੜ੍ਹਾ ਜਿਹਾ ਮੁਸਕਰਾਇਓ, ਅੱਜ ਕੱਲ੍ਹ ਮੁਸਕਰਾਉਣਾ ਬੜਾ ਮਹਿੰਗਾ ਹੋਇਆ। ਹਰ ਬੰਦਾ ਕਿਸੇ ਨਾ ਕਿਸੇ ਟੈਨਸ਼ਨ 'ਚ ਤੁਰਿਆ ਫਿਰਦਾ। ਤੇ ਕਈ ਵਾਰੀ ਯਾਰ ਦੋਸਤ ਕਹਿ ਵੀ ਦਿੰਦੇ ਨੇ, ਯਾਰ ਥੋੜ੍ਹਾ ਜਿਹਾ ਕਦੀ ਮੁਸਕਰਾ ਵੀ ਲਿਆ ਕਰ, ਹਰ ਵੇਲੇ ਮੂੰਹ ਹੀ ਬਣਾਈ ਰੱਖਦਾ ਹੈ। ਅਸਲ ਵਿੱਚ ਮਨ ਵਿੱਚ ਖੁਸ਼ੀ ਹੋਵੇਗੀ ਤੇ ਚਿਹਰੇ ਤੇ ਖੁਸ਼ੀ ਆਵੇਗੀ। ਛੋਟੀਆਂ ਛੋਟੀਆਂ ਗੱਲਾਂ ਤੇ ਆਪਾਂ ਟੈਨਸ਼ਨ ਲੈ ਕੇ ਬੈਠੇ ਰਹਿੰਦੇ ਹਾਂ। ਹੁਣ ਹਲਕੀ ਜਿਹੀ ਗੱਲ ਸੁਣ ਕੇ ਮੁਸਕਰਾਇਓ ਨਾ, ਦਾਤਾ ਰਹਿਮਤ ਕਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸੇ ਤਰ੍ਹਾਂ ਮੁਸਕਰਾਉਂਦੇ ਰਹੀਏ ਸਾਰੇ।
ਪਤੀ ਪਤਨੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਵਨ ਸ਼ਬਦ ਹੈ। ਬੱਚਾ ਸਾਹਮਣੇ ਬੈਠਾ ਹੈ, ਬੱਚੀ ਤੇ ਨਹੀਂ ਆਏ, ਮਾਪੇ ਆਏ ਹੋਏ ਨੇ, ਪਰ ਉਪਦੇਸ਼ ਤੇ ਸਾਰਿਆਂ ਵਾਸਤੇ ਹੀ ਹੈ ਨਾ। ਜਿਹੜੇ ਹਾਲੀ ਵੀ ਨਹੀਂ ਸਮਝੇ, ਕਈ ਸਾਲ ਹੋ ਗਏ ਵਿਆਹ ਦੇ, ਹੁਣ ਸਮਝ ਜਾਣ, ਸ਼ਾਇਦ ਬਾਕੀ ਦਾ ਜੀਵਨ ਸੌਖਾ ਲੰਘ ਜਾਏ। ਸਾਹਿਬ ਜੀ ਕਹਿੰਦੇ ਨੇ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ। ਧੰਨ ਕਹਿੰਦੇ ਨੇ ਔਰਤ, ਪਿਰ ਕਹਿੰਦੇ ਨੇ ਪਤੀ। ਪਤੀ ਪਤਨੀ ਉਹ ਨਹੀਂ ਕਿ ਸਾਹਮਣੇ ਇਕੱਠੇ ਆ ਕੇ ਬਹਿ ਗਏ ਜਾਂ ਇਕੱਠੇ ਬੈਠੇ ਨੇ। ਪਤੀ ਪਤਨੀ ਉਹ ਨੇ ਅਸਲ ਵਿੱਚ, ਸਰੀਰ ਦੋ ਨੇ, ਪਰ ਇਹਨਾਂ ਦੀ ਵਿਚਾਰ ਇੱਕ ਹੈ, ਇਹਨਾਂ ਦੀ ਰੂਹ ਇੱਕ ਹੈ। ਸਾਹਿਬ ਜੀ ਫਰਮਾਉਂਦੇ ਨੇ,
ਧੰਨ ਪਿਰ ਇਹ ਨਾ ਆਖੀਏ, ਬਹਿਨ ਇਕੱਠੇ ਹੋਏ।
ਤੁਸੀਂ ਇਕੱਠੇ ਬਹਿ ਗਏ ਹੋ ਪਤੀ ਪਤਨੀ, ਵਿਆਹ ਤੁਹਾਡਾ ਹੋ ਚੁੱਕਾ ਹੈ, ਇਹ ਵੱਖਰੀ ਗੱਲ ਹੈ। ਪਰ ਅਸਲੀ ਪਤੀ ਪਤਨੀ ਉਦੋਂ ਤੁਸੀਂ ਬਣਦੇ ਹੋ ਜਦੋਂ ਤੁਹਾਡੇ ਸਰੀਰ ਦੋ ਪਰ ਵਿਚਾਰ ਇੱਕ ਹੋਵੇ। ਮਿਲ ਕੇ ਚੱਲੋ, ਇੱਕ ਦੂਸਰੇ ਦੇ ਉੱਪਰ ਹੋ ਕੇ ਨਹੀਂ ਚੱਲਣਾ, ਇੱਕ ਦੂਸਰੇ ਨੂੰ ਨੀਵਾਂ ਵੀ ਨਹੀਂ ਦਿਖਾਣਾ, ਮਿਲ ਕੇ ਚੱਲਣਾ। ਕਈ ਵਾਰੀ ਯਾਰ ਦੋਸਤ ਬੜੇ ਸ਼ਰਾਰਤੀ ਹੁੰਦੇ ਨੇ, ਉਹ ਕਾਕੇ ਨੂੰ ਕਹਿ ਦੇਣਗੇ, ਥੱਲੇ ਨਾ ਲੱਗਾ ਰਹੀਂ ਕਿਧਰੇ, ਆਖੋ ਸਤਨਾਮ। ਤੇ ਕਈ ਵਾਰੀ ਕੁੜੀ ਨੂੰ ਵੀ ਕਹਿ ਦਿੰਦੇ ਨੇ, ਐਵੇਂ ਨਾ ਜਾ ਕੇ ਡਿੱਗੀ ਰਹੀਂ। ਹਾਂ, ਇੱਕ ਹੋਰ ਹੁੰਦਾ, ਸੱਸ ਦੀਆਂ ਸਹੇਲੀਆਂ ਵੀ ਕਈ ਐਸੀਆਂ ਹੁੰਦੀਆਂ ਨੇ, ਉਹ ਨੂੰਹ ਨੇ ਆਣਾ, ਆਂਦੀ ਨੂੰ ਕਾਬੂ ਕਰ ਲਈਂ, ਸਿਰ ਤੇ ਨਾ ਬਿਠਾ ਲਈਂ। ਹੁੰਦਾ ਹੈ ਨਾ? ਸਾਰੇ ਗਲਤ ਨੇ। ਕਹਿਣਾ ਇਹ ਚਾਹੀਦਾ ਹੈ, ਨੂੰਹ ਆਉਣ ਲੱਗੀ ਹੈ ਨਾ ਭੈਣ, ਧੀ ਬਣਾ ਕੇ ਰੱਖੀਂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਕੁੜੀ ਦੀਆਂ, ਬੱਚੀ ਦੀਆਂ ਸਹੇਲੀਆਂ ਵੀ ਕਹਿਣ, ਸੱਸ ਨੂੰ ਮਾਂ ਬਣਾ ਕੇ ਰੱਖੀਂ। ਹੁੰਦਾ ਵੀ ਉਹੀ ਹੈ ਜਿਨ੍ਹਾਂ ਨੂੰ ਆਪਾਂ ਜਨਮ ਦੇਣਾ, ਧੀਆਂ ਨੇ ਤੇ ਚਲੀਆਂ ਜਾਣਾ ਵਿਆਹ ਕੇ, ਪਰ ਅਸਲੀ ਧੀ ਉਹੀ ਹੈ ਜਿਹਨੇ ਕੋਲ ਰਹਿਣਾ, ਉਹ ਹੈ ਨੂੰਹ। ਪਤੀ ਪਤਨੀ ਇੱਕ ਦੂਸਰੇ ਦੇ ਹੁਕਮ ਨਹੀਂ ਚਲਾਣਾ, ਮਿਲ ਕੇ ਚੱਲਣਾ, ਜੀ ਕਰਕੇ ਬੋਲਣਾ, ਜੀ ਕਰਕੇ ਬੁਲਾਣਾ। ਤੁਸੀਂ ਖੁਸ਼ ਰਹੋਗੇ ਤੇ ਤੁਹਾਨੂੰ ਦੇਖ ਕੇ ਤੁਹਾਡੇ ਮਾਪੇ ਖੁਸ਼ ਹੋਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਪਿਆਂ ਨੇ ਵਿਆਹ ਤੁਹਾਡੀ ਖੁਸ਼ੀ ਵਾਸਤੇ ਕੀਤਾ, ਆਪਣੀ ਖੁਸ਼ੀ ਵਾਸਤੇ ਕੀਤਾ। ਉੱਪਰ ਹੋ ਕੇ ਨਹੀਂ ਜਾਣਾ ਬਸ। ਜੇ ਕਿਸੇ ਨੂੰ ਗਲਤੀ ਹੋ ਗਈ, ਉਹ ਗਲਤੀ ਨੂੰ ਮੰਨੇ ਤੇ ਦੂਸਰਾ ਮਾਫ ਵੀ ਕਰੇ। ਸਤਿਗੁਰ ਇਹ ਵੀ ਤਾਂ ਸਾਨੂੰ ਕਹਿੰਦੇ ਨੇ,
ਧੰਨ ਪਿਰ ਇਹ ਨਾ ਆਖੀਏ, ਬਹਿਨ ਇਕੱਠੇ ਹੋਏ। ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਏ ਸੋਇ।
ਏਕ ਜੋਤ ਦੋਈ ਮੂਰਤੀ। ਦੋ ਮੂਰਤੀ ਦਾ ਮਤਲਬ ਦੋ ਜਣੇ, ਪਤੀ ਪਤਨੀ। ਤਾਂ ਉਹ ਜੇ ਤੁਹਾਡੀ ਵਿਚਾਰ ਇੱਕ, ਤੁਹਾਡੀ ਸਲਾਹ ਇੱਕ। ਹੁਣ ਘਰ ਜਾ ਕੇ ਕੋਈ ਲੜ ਨਾ ਪੈਣਾ ਜਿਹੜੇ ਅੱਜ ਤੱਕ ਚੰਗੀ ਤਰ੍ਹਾਂ ਬੋਲੇ ਨਹੀਂ। ਆਖੋ ਸਤਿਨਾਮ ਸ੍ਰੀ। ਭਾਈ ਸਾਹਿਬ ਨੇ ਕਿਹਾ ਸੀ ਹੁਣ ਤੱਕ ਜੀ ਕਰਕੇ ਬੋਲੋ, ਖੁਸ਼ੀ ਹੋਵੇਗੀ। ਜੇ ਨਹੀਂ ਬੋਲੇ ਤਾਂ ਹੁਣ ਬੋਲ ਲਈਏ ਆਪਾਂ, ਸੁੱਖ ਹੀ ਲੈਣਾ ਹੈ ਨਾ। ਵੱਡੇ ਘਰ ਬਣਾ ਲਏ, ਬੜਾ ਕੁਝ ਬਣਾ ਲਿਆ, ਪਰ ਜੇ ਮਨ ਵਿੱਚ ਖੁਸ਼ੀ ਨਹੀਂ, ਫਿਰ ਬੰਦਾ ਸੁਖੀ ਨਹੀਂ ਹੁੰਦਾ। ਖੁਸ਼ੀ ਮਨ ਦੀ ਇੱਕ ਦੂਸਰੇ ਨੂੰ ਪਿਆਰ ਦੇ ਕੇ, ਇੱਜ਼ਤ ਦੇ ਕੇ, ਕਿਉਂਕਿ ਗੁਰੂ ਘਰ ਵਿੱਚ ਗ੍ਰਹਿਸਤ ਧਰਮ ਨੂੰ ਸਭ ਤੋਂ ਉੱਤਮ ਧਰਮ ਆਖਿਆ ਹੈ। ਗੁਰ ਸਕਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਇਹ ਕੁਝ ਬਚਨ ਤਾਂ ਕਰ ਰਹੇ ਆ ਕਿਉਂਕਿ ਹੁਣ ਸਗਨ ਪੈਣਾ ਤੇ ਬੱਚਿਆਂ ਦਾ ਜੀਵਨ ਸ਼ੁਰੂ ਹੋਣਾ। ਗੁਰੂ ਕੋਲ ਆਏ ਆ ਨਾ, ਤੇ ਜੋ ਗੁਰੂ ਦਾ ਉਪਦੇਸ਼ ਹੈ ਉਹ ਆਪਾਂ ਝੋਲੀ ਪਵਾਉਣਾ ਹੈ। ਉੱਪਰ ਹੋ ਕੇ ਨਹੀਂ ਚੱਲਣਾ, ਮਿਲ ਕੇ ਚੱਲਣਾ, ਇੱਕ ਦੂਸਰੇ ਨੂੰ ਸਮਝ ਕੇ ਚੱਲਣਾ, ਨਾ ਮਾੜਾ ਬੋਲਣਾ। ਤੇ ਜੇ ਕੋਈ ਮਾੜਾ ਬੋਲਦਾ, ਪਿਆਰ ਨਾਲ ਸਮਝਾ ਵੀ ਦਈਏ। ਆਖੋ ਸਤਿਨਾਮ ਸ੍ਰੀ waheguru.
ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ। ਜਿਸ ਮਸਤਕ ਭਾਗ ਸੁ ਲਾਗਾ ਸੇਵ,
ਜਿਸ ਮਸਤਕ ਭਾਗ
ਸੁ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜੁ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ।
ਸ੍ਰੀ ਅਨੰਦਪੁਰ ਸਾਹਿਬ।
ਬੜੀ ਸੰਗਤ ਆਂਦੀ ਸਤਿਗੁਰਾਂ ਦੇ ਦਰਸ਼ਨ ਕਰਨ, ਔਰ ਇਹਨਾਂ ਸੰਗਤਾਂ 'ਚ ਇੱਕ ਮਾਈ ਭਿੱਖਾਂ ਵੀ ਆਈ ਦਰਸ਼ਨ ਕਰਨ। ਅੱਖਾਂ ਤੋਂ ਦਿਸਦਾ ਨਹੀਂ, ਗਰੀਬੀ ਵੀ ਹੈ, ਸੁੱਖ ਵੀ ਕੋਈ ਨਹੀਂ। ਆਈ ਹੈ ਕਲਗੀਆਂ ਵਾਲੇ ਕੋਲ ਕੁਝ ਮੰਗਣ, ਪਰ ਸਾਡੇ ਨਾਲੋਂ ਸਾਧ ਸੰਗਤ ਜਰਾ ਸਿਆਣੀ ਨਿਕਲੀ, ਕਹਿਣ ਲੱਗੀ ਮੰਗਣਾ ਤੇ ਗੁਰੂ ਕੋਲੋਂ ਹੀ ਹੈ, ਪਰ ਪਹਿਲਾਂ ਸੇਵਾ ਕਰਨੀ, ਤੇ ਸੇਵਾ ਵੀ ਇਤਨੀ ਕਰ ਦੇਣੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਆਪ ਆਵਾਜ਼ ਮਾਰ ਕੇ ਕਹਿਣ, ਭਿੱਖਾਂ ਮੰਗ ਕੀ ਚਾਹੀਦਾ? ਆਖੋ ਸਤਨਾਮ ਸ੍ਰੀ waheguru. ਗੁਰੂ ਸੇਵਾ ਤੇ ਦਿਆਲ ਹੁੰਦਾ ਹੈ ਨਾ। ਸੇਵਾ ਸ਼ੁਰੂ ਕੀਤੀ, ਅੱਖਾਂ ਤੋਂ ਦਿਸਦਾ ਨਹੀਂ, ਲੰਗਰ 'ਚ ਭਾਂਡੇ ਵੀ ਮਾਂਜਦੀ ਹੈ, ਆਟਾ ਵੀ ਗੁੰਨਦੀ, ਪੇੜੇ ਵੀ ਕਰਦੀ ਹੈ, ਝਾੜੂ ਵੀ ਫੇਰਦੀ ਹੈ, ਸੰਗਤਾਂ ਦੇ ਜੋੜੇ ਵੀ ਝਾੜਦੀ ਹੈ। ਜੇ ਹੁਣ ਕੋਈ ਕਹੇ ਅੱਖਾਂ ਤੋਂ ਦਿਸਦਾ ਨਹੀਂ ਤੇ ਕੰਮ ਕਿਵੇਂ ਕਰ ਲੈਂਦੀ? ਜਿਹੜੇ ਬਚਪਨ ਤੋਂ ਬਲਾਈਂਡ ਹੁੰਦੇ ਆ, ਉਹ ਇੱਕ ਦੇਖਣ ਤੋਂ ਸਿਵਾ ਸਾਰੇ ਕੰਮ ਕਰ ਲੈਂਦੇ ਆ, ਸੂਈ ਧਾਗਾ ਤੱਕ ਪਰੋ ਲੈਂਦੇ ਆ। ਆਪ ਜੀ ਦੇਖਦੇ ਹੋ ਨਾ ਕਈ ਵਾਰੀ ਦਰਬਾਰ ਸਾਹਿਬ ਕਈ ਰਾਗੀ ਸਿੰਘ ਕੀਰਤਨ ਕਰਦੇ ਨੇ ਜਿਨ੍ਹਾਂ ਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ, ਬਾਣੀ ਸ਼ੁੱਧ ਪੜ੍ਹਦੇ ਆ। ਆਖੋ ਸਤਨਾਮ ਸ੍ਰੀ। ਕੋਈ ਯਾਦ ਸ਼ਕਤੀ ਬੜੀ ਤੇਜ਼ ਹੁੰਦੀ ਹੈ। ਕੁਝ ਗਿਆ ਨਾ ਜੀਵਨ ਵਿੱਚੋਂ ਤੇ ਪਰਮਾਤਮਾ ਕੁਝ ਦਿੰਦਾ ਵੀ ਨਾ। ਸੇਵਾ ਕਰਦਿਆਂ ਦਿਨ ਬੀਤੇ, ਮਹੀਨੇ ਬੀਤੇ, ਸੇਵਾ ਸਫਲ ਹੋਣ ਦਾ ਇੱਕ ਸਮਾਂ ਹੁੰਦਾ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜੋ ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ ਨਾ, ਇਹ ਵੀ ਸੇਵਾ। ਜਪੀ ਜਾਓ, ਕਰੀ ਜਾਓ, ਕਰੀ ਜਾਓ, ਜਿਸ ਵੇਲੇ ਉਹਨੇ ਦਿਆਲ ਹੋਣਾ ਪਤਾ ਹੀ ਨਹੀਂ ਲੱਗਣਾ ਸਾਰਾ। ਇੱਕ ਬੜੀ ਖੁਸ਼ੀ ਹੈ ਦਾਸ ਨੂੰ ਇਸ ਵੇਲੇ, ਕਾਕਾ ਜੀ ਸਾਹਮਣੇ ਬੈਠੇ ਹੋਏ ਆ, ਚੌਂਕੜਾ ਮਾਰ ਕੇ ਸ਼ਬਦ ਵੀ ਨਾਲ ਬੋਲਦੇ ਆ, ਨਹੀਂ ਤੇ ਸ਼ਗਨ ਵੇਲੇ ਆਵਾਜ਼ ਮਾਰਨੀ ਪੈਂਦੀ ਕਾਕੇ ਨੂੰ ਤੇ ਲਿਆਓ ਕਿੱਥੇ ਹੈ। ਆਖੋ ਸਤਨਾਮ। ਦਾਤਾ ਰਹਿਮਤ ਕਰੇ, ਇਹ ਰੰਗ ਹਮੇਸ਼ਾ ਜੀਵਨ 'ਚ ਲੱਗਾ ਰਹੇ, ਖੁਸ਼ੀਆਂ ਹੀ ਨਹੀਂ ਦੇਣੀਆਂ ਨੇ। ਸੇਵਾ ਸਫਲ ਹੋ ਗਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਦੀ ਸਮਾਪਤੀ ਹੋਈ ਨਾ, ਤੇ ਭਾਈ ਦਇਆ ਸਿੰਘ ਜਿਹੜੇ ਪੰਜਾਂ ਪਿਆਰਿਆਂ 'ਚ ਪਹਿਲੇ ਪਿਆਰੇ ਸਨ, ਸਤਿਗੁਰੂ ਕਹਿਣ ਲੱਗੇ ਦਇਆ ਸਿੰਘ ਜੀ ਅੱਜ ਲੰਗਰ ਵਿੱਚੋਂ ਹੋ ਕੇ ਫਿਰ ਮਹਿਲਾਂ ਨੂੰ ਜਾਣਾ। ਤੇ ਭਾਈ ਦਇਆ ਸਿੰਘ ਇੱਕਦਮ ਸਤਿਗੁਰਾਂ ਦਾ ਚਿਹਰਾ ਦੇਖ ਕੇ ਮੁਸਕਰਾਏ, ਚਿਹਰੇ ਤੇ ਪਿਆਰ ਸੀ। ਤੇ ਕਲਗੀਆਂ ਵਾਲੇ ਕਹਿਣ ਲੱਗੇ, ਦਇਆ ਸਿੰਘ ਜੀ, ਇਉਂ ਕਿਉਂ ਮੁਸਕਰਾਏ ਹੋ? ਤੇ ਭਾਈ ਦਇਆ ਸਿੰਘ ਹੱਥ ਜੋੜ ਕੇ ਕਹਿਣ ਲੱਗੇ, ਦਾਤਾ, ਤੇਰਾ ਵੀ ਪਤਾ ਨਹੀਂ ਲੱਗਦਾ ਜਿਸ ਵੇਲੇ ਤੂੰ ਦਿਆਲ ਹੁੰਨਾ ਹੈ ਨਾ, ਇਸ ਕਰਕੇ ਮੁਸਕਰਾਹਟ ਆ ਗਈ ਚਿਹਰੇ ਤੇ। ਪਤਾ ਨਹੀਂ ਕਿਹਦੇ ਭਾਗ ਖੁੱਲਣੇ ਨੇ ਅੱਜ, ਤੇ ਜਿਹਦੇ ਭਾਗ ਖੁੱਲਣੇ ਨੇ ਉਹਨੂੰ ਪਤਾ ਵੀ ਨਹੀਂ ਲੱਗਣਾ ਕਿ ਸਤਿਗੁਰ ਆ ਰਹੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰ ਕਹਿਣ ਲੱਗੇ, ਚਲੋ ਚੱਲੀਏ। ਜਿੱਥੇ ਲੰਗਰ ਤਿਆਰ ਹੁੰਦਾ ਸੀ, ਸਤਿਗੁਰ ਉੱਥੇ ਪਹੁੰਚੇ ਤੇ ਜਾ ਕੇ ਦੇਖਦੇ ਨੇ ਮਾਈ ਭਿੱਖਾਂ ਸੰਗਤਾਂ ਨਾਲ ਬੈਠੀ, ਆਟਾ ਗੁੰਨਿਆ ਹੋਇਆ ਹੈ, ਪੇੜੇ ਕਰਦੀ ਪਈ ਹੈ, ਲੰਗਰ ਤਿਆਰ ਹੁੰਦਾ। ਤੇ ਸਤਿਗੁਰ ਕੋਲ ਜਾ ਕੇ ਖਲੋ ਗਏ। ਕੋਲ ਜਾ ਕੇ ਆਵਾਜ਼ ਮਾਰੀ, ਭਿੱਖਾਂ ਬੇਟਾ, ਮੈਂ ਆ ਗਿਆ, ਮੰਗ ਕੀ ਚਾਹੀਦਾ? ਆਖੋ ਸਤਨਾਮ। ਇਸ ਬੋਲ ਨੂੰ ਤਰਸਦਿਆਂ ਕਈ ਮਹੀਨੇ ਹੋ ਗਏ ਸਨ। ਜਿਸ ਲਈ ਸਤਿਗੁਰਾਂ ਕਿਹਾ ਨਾ, ਬੇਟਾ ਮੈਂ ਆ ਗਿਆ, ਭਿੱਖਾ ਮੰਗ ਕੀ ਚਾਹੀਦਾ? ਇਹ ਬੋਲ ਕੰਨਾਂ 'ਚ ਕੀ ਪਏ, ਦਿਲ 'ਚ ਉਤਰ ਗਏ। ਮੇਰਾ ਕਲਗੀਆਂ ਵਾਲਾ ਆ ਗਿਆ। ਸੰਭਾਲਿਆ ਆਪਣੇ ਆਪ ਨੂੰ, ਹੱਥ ਆਟੇ ਨਾਲ ਭਰੇ ਸਨ, ਚੁੰਨੀ ਨਾਲ ਹੀ ਹੱਥ ਪੂੰਝੇ, ਦਿਖਦਾ ਨਹੀਂ ਨਾ। ਜਿੱਧਰੋਂ ਆਵਾਜ਼ ਆਈ ਉਧਰ ਹੋਈ, ਹੱਥਾਂ ਦੇ ਨਾਲ ਲੱਭ ਕੇ ਸਤਿਗੁਰਾਂ ਦੇ ਚਰਨ ਕਿੱਥੇ ਖਲੋਤੇ ਨੇ, ਟੋਹ ਟੋਹ ਕੇ ਕਲਗੀਆਂ ਵਾਲੇ ਦੇ ਚਰਨਾਂ ਤੇ ਸਿਰ ਰੱਖਿਆ। ਤੇ ਸਤਿਗੁਰ ਕਹਿਣ ਲੱਗੇ, ਭਿੱਖਾ ਮੰਗ ਕੀ ਚਾਹੀਦਾ? ਗੁਰੂ ਨਾਨਕ ਦਿਆਲ ਹੋਇਆ। ਤੇ ਮਨ ਵਿੱਚ ਕਈ ਕੁਝ ਆ ਗਿਆ, ਅੱਖਾਂ ਤੋਂ ਦਿਸਦਾ ਨਹੀਂ, ਸਤਿਗੁਰੂ ਨੂੰ ਕਹਿਣਾ ਅੱਖਾਂ ਵੀ ਦਿਓ। ਸਤਿਗੁਰੂ ਨੂੰ ਕਹਿਣਾ ਹੈ ਗਰੀਬੀ ਬੜੀ ਹੈ, ਗਰੀਬੀ ਵੀ ਦੂਰ ਹੋਵੇ, ਧਨ ਦੌਲਤ ਵੀ ਚਾਹੀਦੀ ਹੈ। ਕਈ ਸਾਲ ਹੋ ਗਏ ਨੇ ਵਿਆਹ ਨੂੰ, ਔਲਾਦ ਕੋਈ ਨਹੀਂ, ਪੁੱਤਰ ਵੀ ਮੰਗਣਾ। ਤਿੰਨ ਚੀਜ਼ਾਂ ਮਨ ਵਿੱਚ ਕਈ ਖਿਆਲ ਆ ਰਹੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਤਰਯਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰ ਜਾਣ ਗਏ ਨੇ ਤਿੰਨ ਚੀਜ਼ਾਂ ਮੰਗਣੀਆਂ ਨੇ, ਸ਼ਾਇਦ ਅੱਗੇ ਵੀ ਚਲੀ ਜਾਵੇ। ਆਖੋ ਸਤਨਾਮ। ਹੁਣ ਗੁਰੂ ਵੀ ਤੇ ਲਾਡ ਕਰਦਾ ਹੈ ਨਾ। ਸਤਿਗੁਰ ਮੁਸਕਰਾ ਕੇ ਕਹਿਣ ਲੱਗੇ, ਭਿੱਖਾ ਜੋ ਮੰਗਣਾ ਹੈ ਨਾ ਜਲਦੀ ਮੰਗ ਤੇ ਇੱਕੋ ਵਾਰੀ ਮੰਗੀ। ਜਾਣ ਬੁੱਝ ਕੇ ਕਿਹਾ ਸਤਿਗੁਰਾਂ ਨੇ, ਇੱਕੋ ਵਾਰੀ ਮੰਗੀ ਜੋ ਮੰਗਣਾ, ਅਸਾਂ ਜਾਣਾ, ਜਲਦੀ ਕਰ। ਥੋੜੀ ਜਿਹੀ ਖੁਸ਼ੀ ਘਟ ਗਈ।
ਕਹਿਣ ਲੱਗੀ, ਮੈਂ ਤੇ ਤਿੰਨ ਚੀਜ਼ਾਂ ਮੰਗਣੀਆਂ ਸਨ। ਸਤਿਗੁਰ ਕਹਿੰਦੇ ਨੇ ਜੋ ਮੰਗਣਾ ਇੱਕੋ ਵਾਰੀ ਮੰਗੀਂ। ਇੱਕ ਵਾਰੀ ਤੇ ਇੱਕ ਚੀਜ਼ ਮੰਗ ਸਕਦੀ ਹਾਂ। ਜੇ ਪੁੱਤਰ ਮੰਗ ਲਿਆ, ਦੇਖ ਨਾ ਸਕੀ ਤਾਂ ਵੀ ਮਨ 'ਚ ਦੁੱਖ ਰਹਿਣਾ। ਅੱਖਾਂ ਮੰਗ ਲਈਆਂ ਤਾਂ ਕੀ ਕਰਾਂਗੀ ਜੇ ਪੁੱਤਰ ਨਾ ਹੋਇਆ? ਧਨ ਦੌਲਤ ਮੰਗ ਲਈ ਤਾਂ ਕੀ ਕਰਾਂਗੀ ਜੇ ਪੁੱਤਰ ਨਾ ਹੋਇਆ? ਸੋਚਾਂ ਚ ਮੰਗਾਂ ਕੀ? ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰਬਾਣੀ ਦਾ ਸ਼ਬਦ ਕਿਤਨਾ ਪਿਆਰਾ ਹੈ, ਜਪੋ ਸਾਰੇ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ। ਉਹਦੇ ਚੋਜ ਉਹਦੇ ਰੰਗ ਨਿਆਰੇ ਨੇ। ਜਾਣ ਬੁੱਝ ਕੇ ਸਤਿਗੁਰ ਕਹਿੰਦੇ ਨੇ, ਭਿੱਖਾਂ ਜੋ ਮੰਗਣਾ ਜਲਦੀ ਮੰਗ, ਅਸਾਂ ਜਾਣਾ, ਜੋ ਮੰਗਣਾ ਇੱਕੋ ਵਾਰੀ ਮੰਗੀਂ। ਭਿੱਖਾਂ ਸੋਚਾਂ 'ਚ ਵੀ ਹੈ ਤੇ ਨਾਲੇ ਕਹਿੰਦੀ, ਦਾਤਾ ਕੀ ਮੰਗਾਂ, ਮੰਗਣ ਦੀ ਜਾਚ ਹੀ ਨਹੀਂ। ਇਹ ਸੋਚਾਂ 'ਚ। ਹੁਣ ਸਤਿਗੁਰੂ ਕਹਿ ਕੇ ਤੇ ਮੁਸਕਰਾ ਪੈਂਦੇ ਨੇ ਤੇ ਭਾਈ ਦਇਆ ਸਿੰਘ ਕੋਲ ਖਲੋਤੇ ਉਹ ਨਿਹਾਲ ਹੋਈ ਜਾਂਦੇ ਨੇ। ਉਹ ਤੇ ਜਾਣਦੇ ਨੇ ਸਤਿਗੁਰੂ ਜਾਣ ਬੁੱਝ ਕੇ ਕਹਿੰਦੇ ਪਏ ਨੇ, ਆਖੋ ਸਤਨਾਮ, ਪਰ ਭਿੱਖਾਂ ਤੇ ਦੇਖ ਨਹੀਂ ਨਾ ਸਕਦੀ। ਫਿਰ ਕਹਿੰਦੀ, ਦਾਤਾ ਕੀ ਮੰਗਾਂ? ਸਤਿਗੁਰੂ ਕਹਿਣ ਲੱਗੇ, ਜੋ ਮੰਗਣਾ ਹੈ ਆਖਰੀ ਮੌਕਾ, ਜਲਦੀ ਮੰਗ। ਆਓ ਇੱਕ ਵਾਰ ਕਰੋ ਰਸਨਾ ਪਵਿੱਤਰ।
ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ।
ਜਿਸ ਵੇਲੇ ਸਤਿਗੁਰਾਂ ਕਿਹਾ ਆਖਰੀ ਮੌਕਾ, ਭਿੱਖਾਂ ਜੋ ਮੰਗਣਾ ਜਲਦੀ ਮੰਗ, ਅਸਾਂ ਜਾਣਾ, ਇੱਕੋ ਵਾਰੀ ਮੰਗੀਂ। ਤੇ ਸਾਧ ਸੰਗਤ ਜੀਓ, ਕਈ ਵਾਰ ਮੰਗਣ ਵਾਲੇ ਵੀ ਕਮਾਲ ਕਰ ਦਿੰਦੇ ਆ, ਔਰ ਦੇਣ ਵਾਲਾ ਦਾਤਾ ਵੀ ਹੋਵੇ ਕਲਗੀਆਂ ਵਾਲਾ, ਫਿਰ ਕਮੀ ਵੀ ਨਹੀਂ ਰਹਿਣ ਦਿੰਦਾ ਨਾ। ਆਖੋ ਸਤਨਾਮ ਸ੍ਰੀ waheguru. ਸਤਿਗੁਰਾਂ ਨੇ ਜਿਸ ਵੇਲੇ ਕਿਹਾ ਨਾ ਆਖਰੀ ਵੇਲਾ, ਤੇ ਮਾਈ ਭਿੱਖਾਂ ਨੇ ਕੀ ਕੀਤਾ? ਬਜ਼ੁਰਗ ਨਹੀਂ ਹੈਗੀ, ਪਰ ਗੁਰੂ ਘਰ ਵਿੱਚ ਸਤਿਕਾਰ ਵਜੋਂ ਬੀਬੀਆਂ ਨੂੰ ਮਾਈ ਵੀ ਕਹਿੰਦੇ। ਜਿਹੜੀ ਚੁੰਨੀ ਸਿਰ ਤੇ ਲਈ ਹੈ ਨਾ ਭਿੱਖਾਂ ਨੇ, ਉਹਦਾ ਦੋਨੋਂ ਪੱਲੂ ਹੱਥ 'ਚ ਲਏ, ਜਿਵੇਂ ਆਪਾਂ ਗਲ 'ਚ ਪਰਨਾ ਪਾਉਂਦੇ ਹਾਂ। ਤੇ ਕਹਿਣ ਲੱਗੀ, ਠੀਕ ਹੈ ਦਾਤਾ, ਫਿਰ ਇੱਕੋ ਵਾਰੀ ਮੰਗਦੀ ਆਂ। ਆਖੋ ਸਤਨਾਮ ਸ੍ਰੀ waheguru. ਕਹਿੰਦੀ, ਫਿਰ ਇੱਕੋ ਵਾਰੀ ਮੰਗਣੀ ਹੈ।
ਮੰਗ ਮੰਗੇ ਭਿੱਖਾਂ, ਭਿੱਖਾਂ ਇਹ ਮੰਗ ਮੰਗਦੀ ਹੈ। ਮੰਗ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਦੇਖਾਂ, ਵਿੱਚ ਚੁਬਾਰੇ ਪੋਤਾ ਖੇਲੇ, ਇਹ ਮੰਗ ਮੰਗੇ ਭਿੱਖਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹਦਾ ਇੱਕ ਵਾਰੀ ਅਰਥ ਸੁਣ ਲਓ। ਜਿਸ ਲਈ ਕਿਹਾ ਨਾ, ਸਤਿਗੁਰ ਖਿਲਖਿਲਾ ਕੇ ਹੱਸ ਪਏ। ਜਿਸ ਲਈ ਕਲਗੀਆਂ ਵਾਲੇ ਹੱਸੇ, ਚਿਹਰਾ ਹੋਰ ਨੂਰੀ ਨੂਰ ਹੋ ਗਿਆ। ਤੇ ਜਿੰਨੀਆਂ ਸੰਗਤਾਂ ਖਲੋਤੀਆਂ ਸਨ ਸਤਿਗੁਰਾਂ ਦੇ ਦੁਆਲੇ, ਹੱਥ ਜੋੜ ਕੇ ਕਲਗੀਆਂ ਵਾਲੇ ਦਾ ਚਿਹਰਾ ਦੇਖਦੀਆਂ ਨੇ। ਹੈ ਹੀ ਐਸਾ, ਸੀਸ ਤੇ ਸੋਹਣੀ ਦਸਤਾਰ। ਕਰੋ ਦਰਸ਼ਨ ਸਾਰੇ ਗੁਰੂ ਗ੍ਰੰਥ ਸਾਹਿਬ ਚੋਂ। ਬਿਰਤੀ ਦੇ ਅੱਖਾਂ ਬਣਾ ਕੇ ਸੀਸ ਤੇ ਸੋਹਣੀ ਦਸਤਾਰ, ਜਗ੍ਹਾ ਕਲਗੀ, ਰੇਸ਼ਮੀ ਬਸਤਰ, ਸ਼ਸਤਰ ਸਜੇ ਹੋਏ, ਨੂਰੀ ਨੂਰ ਚਿਹਰਾ, ਸੁੰਦਰ ਦਾੜ੍ਹਾ ਕਲਗੀਆਂ ਵਾਲੇ ਦਾ। ਮੁਸਕਰਾਏ ਨਾ, ਚਿਹਰਾ ਹੋਰ ਨੂਰੀ ਨੂਰ ਹੋ ਗਿਆ। ਤੇ ਮੰਗਿਆ ਕੀ? ਮੰਗ ਮੰਗੇ ਭਿੱਖਾਂ, ਭਿੱਖਾਂ ਹੀ ਮੰਗਦੀ ਹੈ। ਸੋਨੇ ਦੀ ਮਧਾਣੀ ਹੋਵੇ। ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ, ਮਿਕਸੀਆਂ ਦਾ ਜ਼ਮਾਨਾ ਆ ਗਿਆ ਨਾ। ਪਹਿਲਾਂ ਦਹੀਂ ਰਿੜਕ ਕੇ ਲੱਸੀ ਬਣਾਉਣੀ ਹੁੰਦੀ ਸੀ ਤੇ ਮਧਾਣੀ ਲੱਕੜ ਦੀ ਹੁੰਦੀ ਸੀ, ਫਿਰ ਪਲਾਸਟਿਕ ਦੀ ਆ ਗਈ, ਹੁਣ ਤੇ ਮਧਾਣੀਆਂ ਖਤਮ ਹੋ ਗਈਆਂ। ਕਿਧਰੇ ਕਿਧਰੇ ਆਣੇ ਪਿੰਡਾਂ 'ਚ, ਜਿਵੇਂ ਚਾਟੀ 'ਚ ਮਧਾਣੀ ਪਾ ਕੇ ਰਿੜਕਣਾ ਦਹੀਂ ਨੂੰ, ਲੱਕੜ ਦੀ ਹੁੰਦੀ ਸੀ ਨਾ। ਤੇ ਭਿੱਖਾਂ ਕੀ ਕਹਿੰਦੀ? ਸੋਨੇ ਦੀ ਮਧਾਣੀ ਹੋਵੇ, ਮਧਾਣੀ ਸੋਨੇ ਦੀ ਹੋਵੇ। ਆਖੋ ਸਤਨਾਮ ਸ੍ਰੀ। ਹੁਣ ਸੋਨੇ ਦੀ ਮਧਾਣੀ ਤੇ ਤਾਂ ਹੀ ਹੋਵੇਗੀ ਨਾ ਸਾਧ ਸੰਗਤ, ਜੇ ਘਰ 'ਚ ਧਨ ਦੌਲਤ ਹੋਵੇ। ਮੰਗ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਦੇਖਾਂ। ਨੂੰਹ ਨੂੰ ਸੋਨੇ ਦੀ ਮਧਾਣੀ ਨਾਲ ਦੁੱਧ ਰਿੜਕਦੀ ਦੇਖਾਂ। ਹੁਣ ਨੂੰਹ ਵੀ ਤੇ ਤਾਂ ਹੀ ਆਵੇਗੀ ਜੇ ਪਹਿਲਾਂ ਪੁੱਤਰ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੇਖਾਂ, ਹੁਣ ਦੇਖੇਗੀ ਵੀ ਤਾਂ ਜੇ ਅੱਖਾਂ ਹੋਣਗੀਆਂ। ਇੱਕ ਵਾਰੀ ਫਿਰ ਸੁਣੋ। ਮੰਗ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਦੇਖਾਂ। ਸੋਨੇ ਦੀ ਮਧਾਣੀ ਨਾਲ ਨੂੰਹ ਨੂੰ ਦੁੱਧ ਰਿੜਕਦੀ ਦੇਖਾਂ। ਵਿੱਚ ਚੁਬਾਰੇ ਪੋਤਾ ਖੇਲੇ। ਹੁਣ ਚੁਬਾਰਾ ਵੀ ਤੇ ਤਾਂ ਹੀ ਬਣੇਗਾ ਨਾ ਦੂਸਰੀ ਮੰਜ਼ਿਲ, ਜੇ ਘਰ 'ਚ ਪੈਸਾ ਹੋਵੇ। ਵਿੱਚ ਚੁਬਾਰੇ ਪੋਤਾ ਖੇਲੇ, ਤੇ ਪੋਤਰਾ ਵੀ ਤਾਂ ਹੀ ਖੇਡ ਲੱਗੇ ਜੇ ਪਹਿਲਾਂ ਆਪਣਾ ਪੁੱਤਰ ਹੋਵੇ ਤੇ ਪੁੱਤਰ ਦਾ ਵਿਆਹ ਹੋਵੇ। ਵਿੱਚ ਚੁਬਾਰੇ ਪੋਤਾ ਖੇਲੇ, ਇਹ ਮੰਗ ਮੰਗੇ ਭਿੱਖਾਂ। ਸਤਿਗੁਰ ਬੜੇ ਹੱਸੇ, ਧੰਨ ਗੁਰੂ ਗੋਬਿੰਦ ਸਿੰਘ ਖੂਬ ਹੱਸੇ ਤੇ ਹੱਸਦੇ ਹੱਸਦੇ ਕਹਿਣ ਲੱਗੇ, ਭਿੱਖਾ, ਸਾਨੂੰ ਪਤਾ ਤੂੰ ਅੱਖਾਂ ਮੰਗਣ ਆਈ ਸੀ ਕਿ ਅੱਖਾਂ ਤੋਂ ਦਿਸਦਾ ਨਹੀਂ। ਜਾ ਨੇਤਰ ਪ੍ਰਗਾਸ ਕੀਆ ਗੁਰਦੇਵ, ਗੁਰੂ ਨਾਨਕ ਨੇ ਅੱਖਾਂ ਦੀ ਜੋਤ ਬਖਸ਼ੀ। ਨੇਤਰ ਅੱਖਾਂ ਨੂੰ ਕਹਿੰਦੇ ਨੇ, ਪ੍ਰਗਾਸ, ਕਿਰਪਾ ਹੋ ਗਈ।
ਅੱਖਾਂ ਮੰਗਣ ਆਈ ਸੀ, ਪੁੱਤਰ ਮੰਗਣ ਆਈ ਸੀ, ਧਨ ਦੌਲਤ ਮੰਗਣ ਆਈ ਸੀ। ਇਹ ਨੂੰਹ ਪੋਤਰਾ ਚੁਬਾਰਾ ਇਹ ਤੇ ਤੂੰ ਸੋਚਿਆ ਹੀ ਨਹੀਂ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਕਹਿਣ ਲੱਗੀ, ਦਾਤਾ ਤੁਸੀਂ ਵੀ ਤੇ ਬੜਾ ਤੰਗ ਕੀਤਾ ਹੈ ਨਾ, ਇੱਕੋ ਵਾਰੀ ਮੰਗ, ਇੱਕੋ ਵਾਰੀ ਮੰਗ। ਪਰ ਮੈਂ ਵੀ ਸੋਚਿਆ ਹੁਣ ਪੁੱਤਰ ਮੰਗਣਾ, ਪੁੱਤਰ ਮਿਲ ਗਿਆ ਫਿਰ ਅਰਦਾਸ ਕਰਾਂਗੇ, ਦਾਤਾ ਪੁੱਤਰ ਦਾ ਵਿਆਹ ਵੀ ਹੋਵੇ ਤੇ ਨੂੰਹ ਵੀ ਸੋਹਣੀ ਆਵੇ। ਆਖੋ ਸਤਨਾਮ। ਤੇ ਫਿਰ ਇਹ ਮੰਗਾਂਗੀ ਵਿਆਹ ਹੋ ਗਿਆ, ਦਾਤਾ ਹੁਣ ਪੋਤਰਾ ਵੀ ਦੇ ਦੇ। ਤੇ ਸੋਚਿਆ ਹੁਣੇ ਹੀ ਮੰਗ ਲੈਣੀ ਹੈ। ਆਖੋ ਸਤਨਾਮ। ਸਤਿਗੁਰ ਖੂਬ ਹੱਸੇ ਤੇ ਹੱਸਦੇ ਹੱਸਦੇ ਕਹਿਣ ਲੱਗੇ, ਭਿੱਖਾਂ ਤੇਰੀ ਸੇਵਾ ਤੇ ਗੁਰੂ ਨਾਨਕ ਦਿਆਲ ਹੈ। ਨੇਤਰ ਪ੍ਰਗਾਸ, ਅੱਖਾਂ ਦੀ ਜੋਤੀ ਵੀ ਬਖਸ਼ੀ, ਧਨ ਦੌਲਤ ਵੀ ਹੋਵੇਗੀ, ਤੇਰੇ ਘਰ ਪੁੱਤਰ ਵੀ ਹੋਵੇਗਾ, ਨੂੰਹ ਵੀ ਆਏਗੀ, ਨੂੰਹ ਸੋਨੇ ਦੀ ਮਧਾਣੀ ਨਾਲ ਦਹੀਂ ਵੀ ਰਿੜਕੇਗੀ, ਚੁਬਾਰਾ ਵੀ ਹੋਵੇਗਾ ਤੇ ਚੁਬਾਰੇ ਵਿੱਚ ਪੋਤਰਾ ਵੀ ਖੇਲੇਗਾ। ਇਹ ਤੇ ਤੂੰ ਮੰਗਿਆ ਹੈ ਨਾ, ਤੇਰੀ ਸੇਵਾ ਤੇ ਇਤਨੇ ਦਿਆਲ ਹਾਂ, ਤੇਰੇ ਭੋਲੇਪਨ ਤੇ, ਕਿ ਇਹਨਾਂ ਚੀਜ਼ਾਂ 'ਚ ਰਹਿੰਦਿਆਂ ਕਦੀ ਨਹੀਂ ਭੁੱਲੇਂਗੀ ਸਤਨਾਮ ਸ੍ਰੀ ਵਾਹਿਗੁਰੂ। ਨਾਮ ਦੀ ਦਾਤ ਅਸੀਂ ਤੈਨੂੰ ਆਪ ਖੁਸ਼ ਹੋ ਕੇ ਦਿੰਦੇ ਹਾਂ, ਸਾਰਾ ਕੁਝ ਮਿਲੇਗਾ ਪਰ ਨਾਲ ਨਾਲ ਜਪਦੀ ਰਹੇਗੀ ਸਤਨਾਮ ਸ੍ਰੀ ਵਾਹਿਗੁਰੂ। ਤੋ ਦਾਤਾ ਰਹਿਮਤ ਕਰੇ, ਕਿਉਂਕਿ ਪਤਾ ਹੈ ਨਾ ਹੁਣ ਸਗਨ ਫਿਰ ਵਿਆਹ, ਪਿਓ ਤੇ ਮਾਂ, ਮਾਤਾ ਪਿਤਾ, ਕੁਝ ਸਮਾਂ ਹੁੰਦਾ ਨਾ ਵਿਆਹ ਨੂੰ ਤੇ ਬਾਅਦ ਚ ਕਹਿੰਦੇ ਨੇ ਹੁਣ ਦਾਦਾ ਦਾਦੀ ਕਦੋਂ ਬਣਾਉਣਾ ਹੈ। ਆਖੋ ਸਤਨਾਮ। ਹੁੰਦਾ ਹੈ ਨਾ, ਨਾਨਾ ਨਾਨੀ ਉਹ ਵੀ ਉਡੀਕਦੇ ਹੁੰਦੇ ਨੇ। ਤੇ ਦਾਤਾ ਰਹਿਮਤ ਕਰੇ, ਇਤਨੀਆਂ ਅਰਦਾਸਾਂ ਤੇ ਕਰਨੀਆਂ ਨੇ ਨਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰੇ, ਆਉਣ ਵਾਲਾ ਸਮਾਂ ਦੋਨਾਂ ਪਰਿਵਾਰਾਂ ਦਾ, ਬੱਚਿਆਂ ਦਾ ਗੁਰੂ ਦੇ ਚਰਨਾਂ ਨਾਲ ਜੁੜਿਆ ਸੁੱਖਾਂ ਦਾ ਬਤੀਤ ਹੋਵੇ ਔਰ ਦਾਤਾ ਖੁਸ਼ੀਆਂ ਦੇ ਨਾਲ ਝੋਲੀਆਂ ਭਰੇ। ਆਓ ਸ਼ਬਦ ਦੀ ਆਖਰੀ ਪੰਕਤੀ ਪੜ੍ਹ ਕੇ ਤੇ ਨਾਲ ਕੁੜਮ ਕੁੜਮਾਈ ਆਇਆ ਸ਼ਬਦ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ।
ਗੁਰ ਜੈਸਾ ਨਾਹੀ ਕੋਇ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ। ਜਿਸ ਮਸਤਕ ਭਾਗ ਸੋ ਲਾਗਾ ਸੇਵ,
ਜਿਸ ਮਸਤਕ ਭਾਗ ਸੋ ਲਾਗਾ ਸੇਵ।
ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ।
ਜਿਨ ਗੁਰ ਸੇਵਿਆ ਤਿਸ ਭਉ ਨ ਵਿਆਪੈ। ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਨਾਨਕ ਸੋਧੈ ਸਿਮਰਤ ਵੇਦ। ਪਾਰਬ੍ਰਹਮ ਗੁਰ ਨਾਹੀ ਭੇਦ। ਪਾਰਬ੍ਰਹਮ ਗੁਰ ਨਾਹੀ ਭੇਦ। ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ। ਜਿਸ ਮਸਤਕ ਭਾਗ
ਸੋ ਲਾਗਾ ਸੇਵ। ਜਿਸ ਮਸਤਕ ਭਾਗ
ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ, ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ।